ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰੇ ਸਾਡੇ ਫਾਰਮਰ ਵੀਰ ਪੁੱਛਦੇ ਹੁੰਦੇ ਆ ਕਿ ਅਸੀਂ ਗੋ ਮਿਰਚ ਲੱਗੀ ਹੋਈ ਆ, ਉਹਦੇ ਵਿੱਚ ਕੀ ਪ੍ਰੋਡਕਟ ਲਾ ਸਕਦੇ ਆ। ਵੈਸੇ ਤੁਸੀਂ ਸਭ ਸਿਆਣੇ ਹੋ, ਆਪਾਂ ਤਾਂ ਕੋਈ ਦੱਸਣ ਵਾਲੇ ਕੋਈ ਬੜੇ ਵੱਡੇ ਵਿਗਿਆਨੀ ਵੀ ਨਹੀਂ ਹੈਗੇ ਜਾਂ ਕੋਈ ਡਾਕਟਰਾਂ, ਪਰ ਫਿਰ ਵੀ ਹੈ ਨਾ, ਜੇ ਕੋਈ ਚੰਗੀ ਚੀਜ਼ ਆ ਉਹ ਦਿਖਾ ਦੇਣੀ ਚਾਹੀਦੀ ਆ। ਤਾਂ ਹੁਣ ਤੁਸੀਂ ਵੇਖ ਰਹੇ ਹੋ ਇਹ ਬਾਈ ਆਪਣੇ ਦੇ ਜਿਹੜੀ ਮਿਰਚ ਵੀ ਲੱਗੀ ਆ ਕੌੜੀ, ਤੇ ਵਿੱਚ ਮਿਰਚ ਦੀ ਦੂਸਰੀ ਵੱਟ 'ਤੇ ਇਹਨਾਂ ਨੇ ਜਿਹੜੀ ਗੋਭੀ ਹੈ ਉਹ ਬੰਦ ਗੋਭੀ ਲਾ ਛੱਡੀ ਹੈ, ਕਿਉਂਕਿ ਬੰਦ ਗੋਭੀ ਦਾ ਜਿਹੜਾ ਫੈਲਾਅ ਉਹ ਜ਼ਿਆਦਾ ਨਹੀਂ ਹੁੰਦਾ, ਇਸ ਕਰਕੇ ਉਹ ਜਿਹੜੀ ਮਿਰਚ ਨੂੰ ਪ੍ਰੋਬਲਮ ਬਹੁਤ ਘੱਟ ਆਉਂਦੀ ਆ ਅਤੇ ਨਾਲੇ ਜਿਹੜੀ ਆਪਣੀ ਆਮਦਨ ਹੈ ਉਹ ਵੀ ਵਧੀਆ ਬਣ ਜਾਂਦੀ ਹੈ। ਹੁਣ ਤੁਸੀਂ ਡਬਲ ਕੰਮ ਹੋ ਜਾਂਦਾ, ਕਿਉਂਕਿ ਹੁਣ ਗੋਭੀ ਵੀ ਦੇਖੋ ਬਿਲਕੁਲ ਜਵਾਨ ਹੋ ਚੁੱਕੀ ਹੈ। ਜਦੋਂ ਤੱਕ ਮਿਰਚ ਨੇ ਸਟਾਰਟ ਹੋਣਾ ਉਦੋਂ ਤੱਕ ਜਿਹੜਾ ਗੋਭੀ ਦਾ ਕੰਮ ਉਹ ਨਿਬੜ ਜਾਣਾ। ਇਸ ਕਰਕੇ ਜਿਹੜੀ ਬੰਦ ਗੋਭੀ ਹੈ ਤੁਸੀਂ ਉਹ ਵੀ ਲਾ ਸਕਦੇ ਹੋ, ਕਿਉਂਕਿ ਇਹ ਜ਼ਿਆਦਾ ਜਗ੍ਹਾ ਨਹੀਂ ਘੇਰਦੀ ਔਰ ਜਿਹੜੇ ਮਿਰਚ ਨੂੰ ਨੁਕਸਾਨ ਹੈ ਉਹ ਨਹੀਂ ਹੁੰਦਾ। ਬਸ ਇੰਨਾ ਕੁ ਧਿਆਨ ਰੱਖੋ ਕਿ ਜਲਦੀ ਤਿਆਰ ਕਰਨ ਵਾਸਤੇ ਤੁਸੀਂ ਇਹਨੂੰ ਵਧੀਆ ਟੌਨਕ ਦੇ ਸਕਦੇ ਹੋ, ਜਿਵੇਂ ਤੇਰਾਂ ਪੰਤਾਲੀ ਹੋ ਗਿਆ, ਬਵੰਜਾ ਚੌਂਤੀ ਹੋ ਗਿਆ। ਇਹ ਚੀਜ਼ਾਂ ਖੁਰਾਕ ਵੱਧ ਦੇ ਕੇ ਇਹਨੂੰ ਤੁਸੀਂ ਛੇਤੀ ਤਿਆਰ ਕਰ ਸਕਦੇ ਹੋ, ਤਾਂ ਉਸ ਤੋਂ ਬਾਅਦ ਮਿਰਚ ਨੇ ਜਿਹੜਾ ਆਪਣਾ ਲਗਾਤਾਰ ਉਹ ਚੱਲੀ ਜਾਣਾ। ਜੇ ਕੋਈ ਸਾਡੇ ਸੱਜਣ ਮਿੱਤਰ ਵੀਰ ਹੋਰ ਵੀ ਕਈ ਕਹਿੰਦੇ ਕਿ ਅਸੀਂ ਹੋਰ ਅਸੀਂ ਕੀ ਲਾ ਸਕਦੇ ਹਾਂ, ਜਿੱਥੇ ਜਗ੍ਹਾ ਖਾਲੀ ਰਹਿ ਗਈਆਂ ਜਾਂ ਜਿੱਥੇ ਮਿਰਚ ਦਾ ਪੌਦਾ ਡੈਮੇਜ ਹੋ ਗਿਆ ਉੱਥੇ ਕੀ ਲਾ ਸਕਦੇ ਹਾਂ, ਉੱਥੇ ਤੁਸੀਂ ਚੌਲਾ ਲਾ ਸਕਦੇ ਹੋ। ਔਰ ਚੌਲਾ ਲਾਉਣਾ ਕਿਹੜਾ, ਮੂੰਗੀ ਚੌਲਾ ਲਾਉਣਾ ਹੈ। ਬੀ ਐਨ ਆਰ ਕੰਪਨੀ ਦਾ ਬਾਰਾਂ ਮਾਸੀ ਚੌਲਾਂ ਦਾ ਸਭ ਤੋਂ ਵਧੀਆ ਵੈਰਾਈਟੀ ਹੈ, ਉਹ ਤੁਸੀਂ ਲਾ ਸਕਦੇ ਹੋ। ਉਹ ਜ਼ਿਆਦਾ ਜਗ੍ਹਾ ਵੀ ਨਹੀਂ ਘੇਰਦਾ ਔਰ ਨਾਲੇ ਮਿਰਚ ਦੇ ਨਾਲ ਹੀ ਤੜਾਈ ਹੋਈ ਜਾਂਦੀ ਹੈ। ਜਿਹੜੇ ਤੁਹਾਡੇ ਪੌਦੇ ਵਿੱਚੋਂ ਮਿਸ ਹੋਏ ਆ, ਜਿਹੜੇ ਆਪਾਂ ਨੂੰ ਝਾੜ ਵਧਣਾ ਜਾਂ ਆਪਣੀ ਜਿਹੜੀ ਆਮਦਨ ਵਧਣੀ ਹੈ, ਉਹਦੇ ਵਿੱਚ ਉਹ ਬਹੁਤ ਸਹਾਈ ਹੁੰਦਾ। ਇਸ ਕਰਕੇ ਜਿਹੜਾ ਖੇਤ ਆ ਉਹ ਵਿਹਲਾ ਨਾ ਛੱਡਿਆ ਕਰੋ। ਜਿੱਥੇ ਤੁਹਾਨੂੰ ਲੱਗਦਾ ਡਬਲ ਫਸਲ ਤੁਸੀਂ ਕਰ ਸਕਦੇ ਹੋ, ਬਸ ਧਿਆਨ ਇਹ ਰੱਖਣਾ ਕਿ ਜਿੱਥੇ ਫਸਲ ਡਬਲ ਕਰਨੀ ਹੈ ਵਾਹਣ ਦੇ ਵਿੱਚ ਜਾਨ ਹੋਣੀ ਚਾਹੀਦੀ ਹੈ। ਉਹ ਵਾਹਣ ਦੇ ਦੀ ਪ੍ਰੋਪਰ ਤਰੀਕੇ ਜਿਹੜੀ ਸਾਰੀ ਖੁਰਾਕ ਆ ਉਹ ਪਾਉਣੀ ਹੈ, ਜਿਵੇਂ ਜਿੰਕ ਹੋ ਗਿਆ, ਪੋਟਾਸ, ਬਰਮੀ, ਸਾਰਾ ਕੁਛ ਇਹ ਪਾ ਕੇ ਰੱਖਣਾ। ਧੰਨਵਾਦ ਸਭ ਦਾ, ਵੀਡੀਓ ਸ਼ੇਅਰ।